ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਮੈਂ ਹਾਂ ਧਰਮਿੰਦਰ ਕੁਮਾਰ। ਦੋਸਤੋ, ਤੁਸੀਂ ਦੇਖ ਰਹੇ ਹੋ Udyan Xpress। ਦੋਸਤੋ, ਅੱਜ ਮੈਂ ਪਹੁੰਚਿਆ MG Electronic, ਜਿਹੜੇ ਕੀ ਹੈ Gaushala Road, Sukhmani Hospital ਦੇ ਬਿਲਕੁਲ ਸਾਹਮਣੇ। ਦੋਸਤੋ, ਮੇਰੇ ਮਗਰ ਤੁਸੀਂ ਦੇਖ ਰਹੇ ਹੋ ਰੈਫਰੀਜਰੇਟਰ ਹੈਗੇ ਆ, ਵਾਸ਼ਿੰਗ ਮਸ਼ੀਨ ਹੈ, ਏਸੀ ਹੈਗੇ ਨੇ, cooler ਹੈਗੇ ਨੇ, ਬਹੁਤ ਕੁਝ ਇਹੋ ਜਿਹੇ ਪ੍ਰੋਡਕਟ ਨੇ ਜਿਹੜੇ ਕਿ ਤੁਹਾਨੂੰ ਬਾਜ਼ਾਰ ਤੋਂ ਬਹੁਤ ਜ਼ਿਆਦਾ ਘੱਟ ਰੇਟਾਂ ਉੱਪਰ ਮਿਲਣ ਜਾ ਰਹੇ ਆ। ਬਹੁਤ ਵੱਡਾ ਡਿਸਕਾਊਂਟ ਜਿਹੜਾ ਹੈ ਇੱਥੇ ਤੁਹਾਨੂੰ ਇਹਨਾਂ ਪ੍ਰੋਡਕਟਾਂ ਉੱਪਰ ਮਿਲਣ ਜਾ ਰਿਹਾ ਹੈ। ਐਡਰੈਸ ਇੱਕ ਵਾਰੀ ਫਿਰ ਤੋਂ ਨੋਟ ਕਰ ਲਓ, MG Electronics, Gaushala Road, Sukhmani Hospital ਦੇ ਸਾਹਮਣੇ, abohar। ਤੇ ਦੋਸਤੋ, ਫੋਨ ਨੰਬਰ ਜਿਹੜੇ ਆ ਅਸੀਂ ਦੇ ਦਿਆਂਗੇ ਸਕਰੀਨ ਉੱਪਰ। ਤੇ ਆਜੋ ਆਪਾਂ ਗੱਲਬਾਤ ਕਰੀਏ ਮਨਦੀਪ ਮਿੱਢਾ ਜੀ ਨਾਲ ਤੇ ਜਾਣਦੇ ਆ ਕਿ ਕਿਹੜੇ-ਕਿਹੜੇ ਪ੍ਰੋਡਕਟ ਹੈ ਤੇ ਕਿਹੜੀਆਂ-ਕਿਹੜੀਆਂ ਸਕੀਮਾਂ ਜਿਹੜੀਆਂ ਹੈਗੀਆਂ। ਪਰਸਨਲ ਫਾਈਨਾਂਸ ਵੀ ਤੁਸੀਂ ਇੱਥੇ ਕਰਵਾ ਸਕਦੇ ਹੋ, ਜਾਂ ਤੁਹਾਡਾ ਕਾਰਡ ਵਗੈਰਾ ਜਿਹੜਾ ਰਿਜੈਕਟ ਹੋ ਗਿਆ, ਉਸ ਤੋਂ ਬਾਅਦ ਜੇ ਮੰਨ ਲਓ ਕੋਈ ਕੰਪਨੀ ਲੋਨ ਨਹੀਂ ਕਰਦੀ ਤਾਂ Personal Loan ਦੀ ਫੈਸਿਲਿਟੀ ਵੀ ਇੱਥੇ ਹੈਗੀ ਹੈ। ਤੇ ਨਾਲ ਹੀ ਇੱਥੇ ਤੁਸੀਂ ਸਬਸਿਡੀ ਉੱਪਰ ਜਿਹੜਾ ਸੋਲਰ ਵੀ ਲੈ ਸਕਦੇ ਹੋ। ਸੋਲਰ ਕਿਵੇਂ ਲਗਵਾ ਸਕਦੇ ਹੋ, ਕਿਵੇਂ ਲੈ ਸਕਦੇ ਹੋ, ਉਹ ਸਾਰੀ ਜਾਣਕਾਰੀ ਦੇਣਗੇ ਆਪਾਂ ਨੂੰ ਮਨਦੀਪ ਮਿੱਢਾ ਜੀ। ਆਜੋ ਆਪਾਂ ਗੱਲਬਾਤ ਕਰੀਏ ਮਨਦੀਪ ਮਿੱਢਾ ਜੀ। ਦੋਸਤੋ, ਮਨਦੀਪ ਜੀ ਨਾਲ ਗੱਲਬਾਤ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ MG Electronic ਉੱਪਰ ਤੁਹਾਨੂੰ ਆਨਲਾਈਨ ਤੋਂ 40% ਤੱਕ ਲੈਸ ਮਿਲ ਸਕਦਾ ਹੈ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਰ, ਕੀ ਹਾਲ ਹੈ ਜੀ?
ਨਮਸਕਾਰ ਸਰ।
ਠੀਕ ਹੋ?
ਬਹੁਤ ਵਧੀਆ ਸਰ, ਬਹੁਤ ਵਧੀਆ ਸਰ।
ਬਹੁਤ ਵਧੀਆ ਲੱਗਿਆ ਸਾਨੂੰ ਵੀ, ਬਹੁਤ ਜ਼ਿਆਦਾ ਡਿਸਕਾਊਂਟ ਜਿਹੜਾ ਹੈ MG Electronic ਦੇ ਰਿਹਾ। ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਹੜੇ ਕਿਹੜੇ ਪ੍ਰੋਡਕਟਾਂ ਉੱਪਰ ਦੇ ਰਿਹਾ ਆਪਣੇ, ਕਿਹੜੇ ਏਸੀ, ਰੈਫਰੀਜਰੇਟਰ, washingmachine, ਕਿਹੜੀਆਂ ਕਿਹੜੀਆਂ ਸਕੀਮਾਂ ਹੈਗੀਆਂ?
ਸਰ, ਆਪਣੇ ਕੋਲ ਇੱਥੇ ਏਸੀ ਦੇ ਵਿੱਚ ਆਪਣੇ ਕੋਲੋਂ ਗੋਦਰੇਜ ਮਿਲ ਜਾਏਗਾ, ਵੋਲਟਾਸ ਮਿਲ ਜਾਏਗਾ ਸਰ, ਹਿਟਾਚੀ ਮਿਲ ਜਾਏਗਾ 5 ਸਟਾਰ ਦੇ ਅੰਦਰ, ਔਰ ਇਨਵਰਟਰ ਏਸੀ ਮਿਲ ਜਾਣਗੇ ਸਰ ਆਪਣੇ ਕੋਲੋਂ। ਮਤਲਬ ਕਿ ਜਿਵੇਂ ਆਪਾਂ ਆਨਲਾਈਨ ਤੋਂ ਆਪ ਨੂੰ 40% ਤੱਕ ਦੀ ਛੂਟ ਮਿਲ ਜਾਏਗੀ ਸਰ ਆਪਣੇ ਕੋਲੇ। ਆਪਣੇ ਕੋਲ ਤੁਸੀਂ fridge ਲੈ ਲਓ, ਏਸੀ ਲੈ ਲਓ, washingmachine ਲੈ ਲਓ ਸਰ, 40% ਡਿਸਕਾਊਂਟ ਮਿਲੇਗਾ ਤੁਹਾਨੂੰ electronics.
ਠੀਕ ਹੈ।
ਹਾਂਜੀ ਸਰ।
ਨਾਲ ਗਾਰੰਟੀ ਵਾਰੰਟੀ ਵੀ ਉਵੇਂ ਚੱਲੇਗੀ?
ਗਾਰੰਟੀ ਵਾਰੰਟੀ, ਹਾਂਜੀ ਸਰ, ਪ੍ਰੋਪਰ ਗਾਰੰਟੀ ਵਾਰੰਟੀ ਮਿਲੇਗੀ। ਸਾਡੇ ਲੋਕਲ ਸਰਵਿਸ ਸੈਂਟਰ ਨੇ ਇੱਥੇ, ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਏਗੀ ਸਰ। ਸਰ, ਆਪਣੇ ਕੋਲੋਂ fridge 190 ਲੀਟਰ ਤੋਂ ਸ਼ੁਰੂ ਹੋ ਕੇ ਸਿੰਗਲ ਡੋਰ ਦੇ ਅੰਦਰ ਡਬਲ ਡੋਰ 350 400 ਲੀਟਰ ਦੀ ਰੇਂਜ ਤੱਕ ਮਿਲ ਜਾਣਗੇ।
ਠੀਕ ਹੈ, ਬਾਰੇ ਸਾਡੇ ਦਰਸ਼ਕਾਂ ਨੂੰ।
ਜਿਵੇਂ ਸਰ ਇਹ ਆਪਣਾ 190 ਲੀਟਰ ਤੋਂ ਸ਼ੁਰੂ ਹੋ ਜਾਂਦਾ ਹੈ ਜੀ। 190 ਲੀਟਰ ਆ ਗਿਆ ਸਰ, ਫਲਾਵਰ ਦੇ ਅੰਦਰ 210 ਲੀਟਰ ਆ ਗਿਆ ਸਰ। ਫਿਰ ਉਸ ਤੋਂ ਬਾਅਦ 215 ਲੀਟਰ ਵਿਦ ਚੌਕੀ ਵਾਲਾ ਮਾਡਲ ਆ ਜਾਂਦਾ ਸਰ ਸਾਡਾ। ਉਸ ਤੋਂ ਬਾਅਦ ਡਬਲ ਡੋਰ ਰੇਂਜ ਸ਼ੁਰੂ ਹੋ ਜਾਂਦੀ ਸਾਡੇ ਕੋਲ ਸਰ, 245 ਲੀਟਰ ਤੋਂ ਡਬਲ ਡੋਰ ਰੇਂਜ ਸ਼ੁਰੂ ਹੋ ਜਾਂਦੀ ਹੈ ਜੀ।
ਸਰ, ਆਪਾਂ ਗੱਲ ਕਰੀਏ ਵੀ ਕਿਸੇ ਨੇ ਲੈਣਾ ਹੋਵੇ ਤਾਂ ਫਾਈਨਾਂਸ ਕਰਾ ਸਕਦਾ ਹੈ?
ਸਰ, ਆਪਣੇ ਕੋਲ ਫਾਈਨਾਂਸ ਦੀ ਆਪਸ਼ਨ ਹੈ ਔਰ ਕ੍ਰੈਡਿਟ ਕਾਰਡ ਵਗੈਰਾ ਵੀ ਆਪਾਂ ਉਹਦੇ ਤੇ ਕੈਸ਼ਬੈਕ ਵਗੈਰਾ ਵੀ ਤੁਹਾਨੂੰ ਆਏਗਾ ਸਰ।
ਅੱਜ ਕੱਲ੍ਹ ਸਰ ਕਈ ਵਾਰ ਦਿੱਕਤ ਆਉਂਦੀ ਹੈ ਲੋਕਾਂ ਨੂੰ ਕਿ ਕਈ ਵਾਰੀ ਉਹਨਾਂ ਦੇ ਫਾਈਨਾਂਸ ਜਿਹੜਾ ਨਹੀਂ ਹੋ ਪਾਉਂਦਾ, ਉਹਨਾਂ ਦਾ ਕਾਰਡ ਵਗੈਰਾ ਬਲੌਕ ਹੋ ਜਾਂਦਾ ਹੈ, ਤਾਂ ਕੋਈ ਪਰਸਨਲ ਫਾਈਨਾਂਸ ਵੀ ਹੋ ਜਾਂਦਾ ਹੈ?
ਸਰ, ਸਾਡੇ ਕੋਲ ਪਰਸਨਲ ਫਾਈਨਾਂਸ ਦੀ ਵੀ ਸੁਵਿਧਾ ਅਵੇਲੇਬਲ ਹੈ ਸਰ।
ਠੀਕ ਹੈ।
ਹਾਂਜੀ।
ਸਰ, ਆਪਾਂ ਗੱਲ ਕਰੀਏ, ਮੈਨੂੰ cooler ਵੀ ਵੇਖ ਰਹੇ ਨੇ, cooler ਬਹੁਤ ਸੋਹਣੇ ਆਏ ਆ, ਇਹਨਾਂ ਬਾਰੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਕਿਸ ਰੇਂਜ ਤੋਂ ਸ਼ੁਰੂ ਹੋ ਜਾਂਦੇ ਨੇ ਤੇ ਕਿੰਨੀ ਕਪੈਸਿਟੀ ਦੇ?
ਹਾਂਜੀ ਸਰ। ਜੀ। ਸਰ, ਇਹ ਆਪਣੇ ਕੋਲ ਵੈਸਟਰਨ ਕੰਪਨੀ ਦੇ cooler ਮਿਲਣਗੇ। ਇਹਨਾਂ ਉੱਤੇ ਬਜਾਜ ਦੀ ਮੈਪਿੰਗ ਵੀ ਹੈ ਔਰ ਮਤਲਬ ਕਿ ਕਿਸ਼ਤਾਂ ਫਾਈਨਾਂਸ, ਪਰਸਨਲ ਫਾਈਨਾਂਸ ਵੀ ਹੋ ਜਾਏਗਾ ਆਪਣਾ ਔਰ ਕਿਸ਼ਤਾਂ ਵੀ ਹੋ ਜਾਣਗੀਆਂ ਆਪਣੀਆਂ ਜੀ। ਹਾਂਜੀ।
ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ cooler ਕਿਤੋਂ ਹੋਰ ਨਹੀਂ ਮਿਲਦਾ ਦੋਸਤੋ, ਬੜੀ ਮੁਸ਼ਕਿਲ ਨਾਲ ਮਿਲਦੇ ਆ ਪਰਸਨਲ ਫਾਈਨਾਂਸ ਦੇ ਉੱਪਰ, ਲੇਕਿਨ ਤੁਹਾਨੂੰ ਇੱਥੇ MG Electronics ਉੱਪਰ ਜਿਹੜਾ ਪਰਸਨਲ ਫਾਈਨਾਂਸ ਤੇ cooler ਵੀ ਤੁਹਾਨੂੰ ਮਿਲ ਜਾਣਗੇ।
ਹਾਂਜੀ।
ਸਰ, ਆਪਾਂ LED ਦੀ ਗੱਲ ਕਰੀਏ, LEDਆਂ ਬਹੁਤ ਲੱਗੀਆਂ ਨੇ, ਛੋਟੀਆਂ ਤੋਂ ਲੈ ਕੇ ਬਹੁਤ ਵੱਡੀਆਂ ਤੱਕ ਲੱਗੀਆਂ ਹੋਈਆਂ। ਇਹਨਾਂ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਕਿਵੇਂ ਲੈ ਸਕਦੇ ਆ।
ਜੀ ਸਰ। ਸਰ, ਆਪਣੇ ਕੋਲ 32 ਇੰਚੀ LED ਤੋਂ ਲੈ ਕੇ 65 ਇੰਚੀ LED ਤੱਕ ਅਵੇਲੇਬਲ ਹੈ। 32 ਇੰਚੀ ਆਪਣੀ LED ਸ਼ੁਰੂ ਹੋ ਜਾਂਦੀ ਹੈ ਲਗਭਗ 9000 ਰੁਪਏ ਤੋਂ। 9000 ਦੀ ਕੋਈ ਵੀ ਕੰਪਨੀ ਦੀ LED ਨਹੀਂ ਆਉਂਦੀ ਸਰ। ਸਾਡੇ ਕੋਲ ਵੈਸਟਰਨ ਕੰਪਨੀ ਤੁਹਾਨੂੰ LED 9000 ਦੀ ਰੇਂਜ ਤੋਂ ਮਿਲੇਗੀ ਸਰ, ਔਰ ਆਪਣੇ ਕੋਲੋਂ 50,000 ਦੀ ਰੇਂਜ ਤੱਕ LED available ਹੈ, ਜੋ ਕਿ 65 ਇੰਚੀ ਹੈ। ਸਰ, ਆਪਣਾ LED ਤੇ ਵੀ ਇੰਸਟਾਲਮੈਂਟ ਹੋ ਜਾਣਗੀਆਂ, ਬਜਾਜ ਤੇ ਆਪਣਾ ਮਤਲਬ ਕਿ ਕਿਸ਼ਤਾਂ ਹੋ ਜਾਣਗੀਆਂ ਔਰ ਮਤਲਬ ਕਿ ਪਰਸਨਲ ਫਾਈਨਾਂਸ ਵੀ ਆਪਣੇ ਕੋਲ ਅਵੇਲੇਬਲ ਹੈ।
ਬ੍ਰਾਂਡ ਸ਼ੋਰੂਮ ਹੈ ਤੇ LEDਆਂ ਜਿਹੜੀਆਂ ਹੈ ਕਿਹੜੀ ਕਿਹੜੀ ਕੰਪਨੀਆਂ ਦੀ ਆਪਾਂ ਨੂੰ ਮਿਲ ਸਕਦੀ?
ਹਾਂਜੀ ਸਰ, LED ਆਪਣੇ ਕੋਲ ਵੈਸਟਰਨ, MI, Acer, Sony, Samsung, ਮਤਲਬ ਕਿ ਇਹ ਆਪਣੇ ਕੋਲ ਕੰਪਨੀਆਂ ਅਵੇਲੇਬਲ ਨੇ ਸਰ। ਸਰ, ਆਪਣੇ ਕੋਲ ਵੈਸਟਰਨ ਕੰਪਨੀ ਦੀ ਵਾਸ਼ਿੰਗ ਮਸ਼ੀਨ ਹੈ ਸਰ। ਇਹ ਸਾਰੀ ਯਾਨੀ ਕਿ ਫੁੱਲ ਹੈਵੀ ਬੋਡੀ ਦੇ ਅੰਦਰ ਹੈ, ਟਫਨ ਗਲਾਸ ਹੈ ਸਰ।
ਠੀਕ ਹੈ,
ਇਹ ਫਲਾਵਰ ਮਤਲਬ ਕਿ ਪ੍ਰੋਪਰ ਉੱਪਰ ਬਣਿਆ ਹੋਇਆ ਹੈ ਸਰ, ਟਫਨ ਗਲਾਸ ਹੈ, ਫਲੈਪ ਕਵਰ ਹੈ ਸਰ ਇਹਦੇ ਉੱਤੇ।
ਠੀਕ ਹੈ,
ਠੀਕ ਹੈ, ਪਾਣੀ ਵਗੈਰਾ ਨਹੀਂ ਪਏਗਾ ਸਰ ਆਪਣੀ ਵਾਸ਼ਿੰਗ ਮਸ਼ੀਨ ਦੇ ਅੰਦਰ। ਇਹ ਵੀ ਆਪਾਂ ਨੂੰ ਬਹੁਤ ਮਤਲਬ ਕਿ ਵੱਡਾ ਬੈਨੀਫਿਟ ਮਿਲਦਾ ਸਰ।
ਬਿਲਕੁਲ, ਕਰੰਟ ਵਗੈਰਾ ਆ ਜਾਂਦਾ।
ਸਰ ਹਾਂਜੀ ਸਰ, ਸਾਰੀ ਹੈਵੀ ਬੋਡੀ ਦੇ ਅੰਦਰ ਹੈ, ਫਿਲਟਰ ਲੱਗੇ ਹੋਏ ਸਰ ਇਹਦੇ ਅੰਦਰ ਔਰ ਮਤਲਬ ਕਿ ਬਹੁਤ ਹੀ ਵਧੀਆ ਸ਼ਾਨਦਾਰ ਕੱਪੜੇ ਧੁੱਪਣਗੇ ਸਰ ਤੁਹਾਡੇ।
ਠੀਕ ਹੈ,
ਸਾਰੇ ਮਾਡਲ ਟਫਨ ਗਲਾਸ ਦੇ ਅੰਦਰ ਸਾਡੇ ਕੋਲ ਅਵੇਲੇਬਲ ਹੈ, ਸਿੰਪਲ ਗਲਾਸ ਦੇ ਅੰਦਰ ਅਵੇਲੇਬਲ ਹੈ, ਟਫਨ ਗਲਾਸ ਦੇ ਅੰਦਰ ਵੀ ਅਵੇਲੇਬਲ ਹੈ। ਔਰ ਇਹ ਮਤਲਬ ਕਿ ਜਿਵੇਂ ਡਿਟਰਜੈਂਟ ਵਗੈਰਾ ਇਹਦੇ ਤੁਸੀਂ ਪਾ ਕੇ ਧੋ ਸਕਦੇ ਆ ਉਹਦੇ ਕੱਪੜਿਆਂ ਨੂੰ ਜੀ।
ਠੀਕ ਹੈ। ਸਰ, ਇਹਨਾਂ ਤੇ ਗਰੰਟੀ ਵਾਰੰਟੀ ਕੀ ਰਹੇਗੀ ਜੀ?
ਸਰ, ਇਹਨਾਂ ਦੀ ਗਰੰਟੀ ਲਗਭਗ ਸਾਰੀ ਮਸ਼ੀਨਾਂ ਦੀ ਲਗਭਗ 5 ਸਾਲ ਦੀ ਹੁੰਦੀ ਹੈ ਜੀ। 5 ਸਾਲ ਵਾਸ਼ ਮੋਟਰ ਦੀ ਹੈ, 2 ਸਾਲ ਸਪਿਨ ਮੋਟਰ ਦੀ ਹੈ ਔਰ 2 ਸਾਲ ਦੀ ਤੁਹਾਨੂੰ ਫੁੱਲ ਗਰੰਟੀ ਮਿਲੇਗੀ ਸਰ। 2 ਸਾਲ ਦੇ ਅੰਦਰ ਤੁਹਾਡੀ ਮਸ਼ੀਨ 'ਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਹਾਡੇ ਘਰੇ ਬੰਦਾ ਜਾਏਗਾ ਔਰ ਫ੍ਰੀ ਆਫ ਕੋਸਟ ਠੀਕ ਕਰਕੇ ਆਏਗਾ ਸਰ।
ਠੀਕ ਹੈ, ਵਾਹ ਜੀ।
ਹਾਂਜੀ।
ਹਾਂ ਸਰ, ਇੰਨੀਆਂ ਤੁਸੀਂ ਜਾਣਕਾਰੀਆਂ ਦਿੱਤੀਆਂ ਨੇ, ਇਹ ਵੀ ਦੱਸ ਦਿਓ ਵੀ ਜੋ ਲੋਕ ਵਾਸ਼ਿੰਗ ਮਸ਼ੀਨ ਲੈਣਾ ਚਾਹੁੰਦੇ ਆ ਕਿ ਉਹਨਾਂ ਨੂੰ ਇੰਸਟਾਲਮੈਂਟ ਦੇ ਉੱਪਰ ਮਿਲ ਜਾਣਗੀਆਂ ਜੀ?
ਹਾਂਜੀ ਸਰ, ਸਾਡੇ ਕੋਲ ਸੁਵਿਧਾ ਉਪਲਬਧ ਹੈ, ਬਜਾਜ ਫਾਈਨਾਂਸ ਵੀ ਹੈ ਸਰ ਸਾਡੇ ਕੋਲ, ਪਰਸਨਲ ਵੀ ਹੈ। ਤੁਸੀਂ ਇਹ ਮਤਲਬ ਕਿ ਆਪਦੀ ਸੁਵਿਧਾ ਲੈ ਸਕਦੇ ਹੋ ਸਰ।
ਦੋਸਤੋ, ਮੈਂ ਇੱਥੇ ਇੱਕ ਗੱਲ ਹੋਰ ਅਮੈਂਡ ਕਰ ਦਿਆਂ, ਜਿਨ੍ਹਾਂ ਲੋਕਾਂ ਦੇ ਕਾਰਡ ਬਲੌਕ ਹੋ ਜਾਂਦੇ ਆ, ਜਿਨ੍ਹਾਂ ਲੋਕਾਂ ਨੂੰ ਕੰਪਨੀਆਂ ਜਿਹੜਾ ਲੋਨ ਦੇਣ ਤੋਂ ਮਨਾ ਕਰ ਦਿੰਦੀਆਂ ਨੇ, ਉਹਨਾਂ ਨੂੰ ਲੋਨ ਜਿਹੜਾ ਪ੍ਰੋਡਕਟ ਹੈ ਲੋਨ ਉੱਪਰ ਜਿਹੜਾ ਉਹ ਮਿਲ ਜਾਏਗਾ MG Electronics ਤੇ, ਜਿਹੜਾ ਕਿ ਹੈ Gaushala Road, Sukhmani Hospital ਦੇ ਸਾਹਮਣੇ, abohar। ਤੇ ਦੋਸਤੋ, ਹੋਰ ਵੀ ਆ ਗਏ ਨੇ ਆਪਣੇ ਕੋਲ cooler ਵਗੈਰਾ ਵੀ ਚੱਲਦੇ ਚੱਲਦੇ, ਇਹਨਾਂ ਦੀ ਵੀ ਜਾਣਕਾਰੀ ਪਾਂਗੇ। ਆ ਮੈਨੂੰ ਡਿਜ਼ਾਈਨ ਬੜਾ ਸੋਹਣਾ ਲੱਗਿਆ। ਸਰ, ਇਸ ਤਰ੍ਹਾਂ ਦੇ ਜਿਹੜੇ cooler ਹੈ ਇਹ ਕਿਹੜੀ ਕੰਪਨੀਆਂ ਦੇ ਨੇ ਤੇ ਇਹਨਾਂ ਉੱਪਰ ਵੀ ਕਿੱਥੋਂ ਸ਼ੁਰੂ ਹੋ ਜਾਂਦੇ ਆ?
ਹਾਂਜੀ ਸਰ, ਇਹ ਵੈਸਟਰਨ ਕੰਪਨੀ ਦਾ cooler ਹੈ ਸਰ। ਇਹ ਮਤਲਬ ਕਿ ਇਹਦੇ ਵਿੱਚ ਲਾਈਟਿੰਗ ਆਪਸ਼ਨ ਹੈ ਸਰ। ਇਹ ਮਤਲਬ ਕਿ ਤੁਹਾਨੂੰ ਮੈਂ ਜਗਾ ਕੇ ਦਿਖਾਊਂਗਾ।
ਅੱਛਾ, ਰਾਤ ਨੂੰ ਜਗੇਗਾ।
ਇਹ 'ਚ ਲਾਈਟਿੰਗ ਆਪਸ਼ਨ ਹੈ ਸਰ। ਇਹ ਆਪਣਾ ਬਲੂਟੁੱਥ ਨਾਲ ਵੀ ਅਟੈਚ ਹੋ ਜਾਂਦਾ ਹੈ। ਜਿਵੇਂ ਆਪਾਂ ਹਲਕੇ ਫੁਲਕੇ ਗਾਣੇ ਸੁਣਨੇ ਆ ਸਰ, Song ਵਗੈਰਾ ਵੀ ਇਹਨਾਂ ਨਾਲ ਆਪਾਂ ਸੁਣ ਸਕਦੇ ਹਾਂ ਸਰ।
ਅੱਛਾ, ਕੀ ਬਾਤ ਹੈ। ਅੱਛਾ, ਸਪੀਕਰ ਵੀ ਲੱਗਿਆ ਇਸ?
ਸਪੀਕਰ ਵੀ ਹੈ ਸਰ ਇਹਦੇ ਵਿੱਚ ਅਵੇਲੇਬਲ।
ਕੀ ਬਾਤ ਹੈ ਜੀ, ਮਤਲਬ ਲੋਰੀ ਲੋਰੀ ਸੁਣਨਾ ਚਾਹੀਦਾ।
ਹਾਂਜੀ ਸਰ।
ਵਾਹ ਜੀ ਵਾਹ, ਕੀ ਬਾਤ ਹੈ। ਤੇ ਦੋਸਤੋ, ਦੇਖੋ cooler ਕਿੰਨਾ ਸੋਹਣਾ ਹੈਗਾ ਜੀ। ਫਿਰ ਪਹਿਲਾਂ ਕਹਿੰਦੇ ਸੀ ਨਾ ਵੀ ਰਾਤ ਨੂੰ ਸੌਣ ਲੱਗਿਆ ਵੀ ਪਹਿਲਾਂ ਲੋਰੀ ਸੁਣਾਉਂਦੇ ਹੁੰਦੇ ਸੀ, ਇਹ ਗਾਣੇ ਸੁਣਾਏਗਾ ਆਪਾਂ ਨੂੰ ਜੀ। ਆਹ ਦੇਖੋ, ਸਾਈਡਾਂ ਦੇ ਵਿੱਚ ਸਪੀਕਰ ਲੱਗੇ ਹੋਏ ਆ, ਆਹ ਸਪੀਕਰ ਲੱਗਿਆ ਤੇ ਆਹ ਸਪੀਕਰਾਂ ਦੇ ਵਿੱਚੋਂ ਆਵਾਜ਼ ਵੀ ਆਏਗੀ। ਬਲੂਟੁੱਥ ਤੋਂ ਤੁਸੀਂ ਜੋੜ ਕੇ ਆਪਣਾ ਇੰਜੋਏ ਵੀ ਕਰ ਸਕਦੇ ਹੋ, ਨਾਲ ਨਾਲ ਤੁਸੀਂ cooler ਦੀ ਠੰਡੀ ਹਵਾ ਵੀ ਲੈ ਸਕਦੇ ਹੋ। ਕੀ ਬਾਤ ਹੈ ਜੀ। ਤੇ ਲੋਹੇ ਵਾਲੀ ਬੋਡੀਆਂ ਵਾਲੇ ਸਰ, ਇਹ ਵੈਸਟਰਨ ਦੇ ਹੈਗੇ ਜੀ?
ਹਾਂਜੀ ਸਰ, ਇਹ ਸਰ ਲੋਹੇ ਵਾਲੀ ਬੋਡੀ ਦੇ ਅੰਦਰ ਹੈ, ਲੈਦਰ ਕੋਟਿੰਗ ਦੇ ਅੰਦਰ ਹੈ।
ਠੀਕ ਹੈ।
ਤੁਸੀਂ ਜਿਵੇਂ ਮਰਜ਼ੀ ਕੁਝ ਸਕ੍ਰੈਚ ਕਰ ਲਓ ਸਰ, ਫੁੱਲ ਹੈਵੀ ਬੋਡੀ ਹੈ, ਸਕ੍ਰੈਚ ਨਹੀਂ ਹੋਏਗਾ ਸਰ। ਫੁੱਲ ਮਤਲਬ ਕਿ ਹੈਵੀ ਮਜ਼ਬੂਤ ਦੇ ਅੰਦਰ ਬੋਡੀ ਹੈ ਸਰ ਇਹਨਾਂ ਦੀ। ਪ੍ਰੋਪਰ ਮੀਟਰ ਵੀ ਲੱਗਿਆ ਹੋਇਆ ਆਪਣਾ, ਪਾਣੀ ਦਾ ਲੈਵਲ ਵੀ ਦੱਸੇਗਾ ਸਰ ਆਪਾਂ ਨੂੰ। ਔਰ ਇਹਦਾ ਲਗਭਗ 50-55 ਫੁੱਟ ਦਾ ਫਲੋ ਹੋਇਆ ਸਰ, ਲਗਭਗ 5-6 ਮੰਜ਼ਿਲ ਦਾ ਆਪਾਂ ਨੂੰ ਮੋਸਟਲੀ ਹਵਾ ਦੇਵੇਗਾ।
ਕੀ ਬਾਤ ਹੈ, ਮਤਲਬ ਵੱਡੀ ਫੈਮਿਲੀ ਵਾਸਤੇ ਬਹੁਤ ਵਧੀਆ।
ਬਹੁਤ ਵਧੀਆ ਸਰ।
ਠੀਕ ਹੈ। ਵੈਸੇ ਵੀ ਕਹਿੰਦੇ ਨਾ, ਪਲਾਸਟਿਕ ਵਾਲੇ cooler ਤੋਂ ਜ਼ਿਆਦਾ ਲੋਹੇ ਵਾਲੇ cooler ਹਵਾ।
ਹਾਂਜੀ।
ਠੀਕ ਹੈ, ਵਾਹ ਜੀ ਵਾਹ, ਕੀ ਬਾਤ ਹੈ ਸਰ, ਬਹੁਤ ਵਧੀਆ ਲੱਗਿਆ ਸਰ। ਸਰ, ਇਹਨਾਂ ਦੇ ਰੇਟ ਕਿੱਥੋਂ ਸ਼ੁਰੂ ਹੋ ਜਾਂਦੇ ਆ?
ਸਰ, ਆਪਣੀ ਰੇਂਜ ਸਟਾਰਟ ਹੋ ਜਾਂਦੀ ਹੈ ਲਗਭਗ 7000 ਤੋਂ।
ਠੀਕ ਹੈ।
7000 ਮੈਟਲ ਦੇ ਅੰਦਰ ਆ ਜਾਂਦਾ ਸਰ, 7000, ਫਿਰ 9000, 9500, 10,000, ਇਸ ਤਰ੍ਹਾਂ ਰੇਂਜ ਚ ਆਉਂਦੇ ਨੇ। ਜਿਵੇਂ ਆਪਣਾ ਕੋਲ ਤੁਸੀਂ ਆ ਦੇਖਿਆ ਬਲੂਟੁੱਥ ਵਾਲਾ ਮਾਡਲ, ਇਹ ਸਰ ਆਪਣਾ ਨੀਅਰ ਅਬਾਊਟ 9500 ਦੀ ਰੇਂਜ 'ਚ ਹੈ। ਬਾਕੀ ਤੁਹਾਨੂੰ ਡਿਸਕਾਊਂਟ ਵੀ ਭਾਰੀ ਦਿੱਤਾ ਜਾਵੇਗਾ ਸਰ।
ਠੀਕ ਹੈ। ਦੋਸਤੋ, ਅਸੀਂ ਪਹੁੰਚ ਗਏ ਹਾਂ ਇੱਕ ਹੋਰ ਸੈਕਸ਼ਨ 'ਚ, ਜਿੱਥੇ ਸਾਈਡ ਬਾਈ ਸਾਈਡ ਰੈਫਰੀਜਰੇਟਰ ਹੈਗੇ ਨੇ। ਆਪਾਂ ਮਨਦੀਪ ਜੀ ਤੋਂ ਜਾਣਕਾਰੀ ਲਵਾਂਗੇ ਕਿ ਇਹਨਾਂ ਉੱਪਰ ਕੀ ਕੁਝ ਫੈਸਿਲਿਟੀਆਂ ਨੇ ਤੇ ਆਨਲਾਈਨ ਤੋਂ ਕਿੰਨਾ ਕੁ ਸਸਤਾ ਹੈ। ਸਰ, ਸਾਡੇ ਦਰਸ਼ਕਾਂ ਨੂੰ ਦਿਓ ਜਾਣਕਾਰੀ ਇਹਦੇ ਬਾਰੇ।
ਹਾਂਜੀ ਸਰ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਆਪਣਾ ਸਾਈਡ ਬਾਈ ਸਾਈਡ ਰੈਫ ਹੈ। ਇਹਦੇ ਵਿੱਚ ਜਿਵੇਂ ਫਸਟ ਆਪਣਾ ਜਿਹੜਾ ਆਪਸ਼ਨ ਆ ਗਈ ਸਰ, ਸਟੋਰੇਜ ਦੀ ਆ ਗਈ, ਇਹ ਫਰੀਜ਼ਰ ਦੀ ਆ ਗਈ ਸਰ। ਇਹਦੇ ਵਿੱਚ ਡਿਸਪਲੇ ਵਾਲਾ ਮਾਡਲ ਆ ਜਾਂਦਾ ਸਰ, ਔਰ ਇਹਦੇ ਵਿੱਚ ਵੀ ਆਪਾਂ ਨੂੰ ਮਤਲਬ ਕਿ ਲੋਨ ਦੀ ਫੈਸਿਲਿਟੀ ਮਿਲੇਗੀ ਸਰ, ਕ੍ਰੈਡਿਟ ਕਾਰਡ ਤੇ ਆਪਾਂ ਨੂੰ ਕੈਸ਼ਬੈਕ ਵਗੈਰਾ ਮਿਲੇਗਾ ਸਰ। ਉਸ ਵਿੱਚ ਆਪਾਂ ਨੂੰ ਜਿਵੇਂ ਰੇਂਜ ਆ ਜਾਂਦੀ ਹੈ 550 ਲੀਟਰ, 600 ਲੀਟਰ, 3 ਡੋਰ ਦੇ ਅੰਦਰ ਆ ਜਾਂਦਾ ਆਪਣੇ ਕੋਲ ਮਾਡਲ। ਠੀਕ ਹੈ ਸਰ। ਇਹ ਆਪਣੇ ਕੋਲੋਂ ਜਿਵੇਂ ਆਪਣਾ ਮਾਡਲ ਆ ਗਿਆ ਸਰ ਡਿਸਪੈਂਸਰ ਵਾਲਾ, ਆਪਾਂ ਨੂੰ ਪਾਣੀ ਵਿੱਚ ਖੋਲ ਕੇ ਨਹੀਂ ਲੈਣਾ ਪੈਣਾ, ਸਿੱਧਾ ਆਪਾਂ ਗਿਲਾਸ ਆਪਾਂ ਬਾਰੋ ਬਾਰ ਭਰ ਸਕਦੇ ਹਾਂ ਜੀ।
ਠੀਕ ਹੈ, ਕੀ ਬਾਤ ਹੈ, ਮਤਲਬ ਖੋਲ੍ਹਣ ਦੀ ਲੋੜ ਨਹੀਂ ਪਏਗੀ।
ਹਾਂਜੀ ਸਰ, ਇਹ ਬਹੁਤ ਮਤਲਬ ਕਿ ਜ਼ਿਆਦਾ ਵਧੀਆ ਮਾਡਲ ਹੈ ਆਪਣਾ।
ਠੀਕ ਹੈ ਜੀ, LG ਦਾ ਮਾਡਲ ਹੈ ਜੀ।
ਹਾਂਜੀ, LG ਦਾ।
ਦੋਸਤੋ, ਆਪਾਂ ਸ਼ੁਰੂਆਤ ਤੇ ਵੀਡੀਓ 'ਚ ਕਿਹਾ ਸੀਗਾ ਕਿ ਇੱਥੇ ਸੋਲਰ ਦੀ ਜਿਹੜੀ ਫੈਸਿਲਿਟੀ ਹੈਗੀ ਹੈ, ਬਾਕੀ ਸ਼ੋਰੂਮਾਂ ਤੋਂ ਅਲੱਗ ਹੈ ਕਿ ਇੱਥੇ ਸੋਲਰ ਵੀ ਜਿਹੜਾ ਤੁਸੀਂ ਇੰਸਟਾਲਮੈਂਟ ਉੱਪਰ ਲਗਵਾ ਸਕਦੇ ਹੋ, ਸਬਸਿਡੀ ਉੱਪਰ ਲਗਵਾ ਸਕਦੇ ਹੋ। ਆਪਾਂ ਮਨਦੀਪ ਜੀ ਤੋਂ ਪੁੱਛਾਂਗੇ ਕਿ ਸੋਲਰ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਸੋਲਰ ਦੇ ਤੁਸੀਂ ਲਗਵਾ ਸਕਦੇ ਹੋ। ਸਰ, ਸੋਲਰ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂਜੀ ਸਰ, ਆਪਣੇ ਕੋਲ ਸੋਲਰ ਵੀ ਅਵੇਲੇਬਲ ਹੈ ਇੱਥੇ। ਆਪਣੇ ਕੋਲ ਸੋਲਰ ਜਿਵੇਂ 3 ਕਿਲੋਵਾਟ, 5 ਕਿਲੋਵਾਟ, 10 ਕਿਲੋਵਾਟ ਤੱਕ ਅਵੇਲੇਬਲ ਹੈ। ਜਿਵੇਂ ਆਪਾਂ ਔਨ ਗ੍ਰਿਡ, ਆਫ ਗ੍ਰਿਡ, ਖੇਤਾਂ ਵਿੱਚ, ਘਰਾਂ ਵਿੱਚ ਯੂਜ਼ ਹੋਣ ਵਾਲਾ ਆਪਣੇ ਕੋਲ ਸੋਲਰ ਅਵੇਲੇਬਲ ਹੈ। ਆਪਣੇ ਕੋਲੋਂ ਸਬਸਿਡੀ ਵੀ ਆਏਗੀ ਸਰ, ਔਰ ਲੋਨ ਦੀ ਫੈਸਿਲਿਟੀ ਵੀ ਅਵੇਲੇਬਲ ਹੈ ਸਰ ਆਪਣੇ ਕੋਲੋਂ।
ਤੇ ਕਿਹੜੀ ਕੰਪਨੀ ਦੇ ਜਿਹੜੇ ਪ੍ਰੋਡਕਟ ਹੈ ਸੋਲਰ ਜਿਹੜਾ?
ਸਰ, ਆਪਣੇ ਕੋਲ ਲੂਬੀ ਦਾ ਪੈਨਲ, ਲੂਬੀ ਦਾ ਮੋਟਰ, ਲੂਬੀ ਦਾ ਸਟਰਕਚਰ, ਸਾਰਾ ਕੁਝ ਲੂਬੀ ਦਾ ਆਪਾਂ ਨੂੰ ਇੱਥੇ ਪ੍ਰੋਵਾਈਡ ਹੈ ਸਰ ਆਪਣੇ ਕੋਲ ਸੋਲਰ।
ਮਨਦੀਪ ਜੀ, ਸਾਡੇ ਦਰਸ਼ਕ ਜਿਹੜੇ ਆ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਤੁਸੀਂ ਆਪਣੇ ਕੰਟੈਕਟ ਨੰਬਰ ਦੱਸ ਦਿਓ ਤਾਂ ਕਿ ਉਹ ਜਿਨ੍ਹਾਂ ਨੂੰ ਐਡਰੈਸ ਨਾ ਪਤਾ ਲੱਗੇ, ਉਹ ਤੁਹਾਨੂੰ ਫੋਨ ਕਰਕੇ ਆ ਸਕਣ।
ਹਾਂਜੀ ਸਰ, ਨੰਬਰ ਹੈ ਸਰ 97804-64100 ਔਰ ਇੱਕ ਨੰਬਰ ਹੋਰ ਹੈ 97805-64100, ਤੇ ਤੁਸੀਂ ਕਾਲ ਕਰਕੇ ਆਪਦੀ ਜਾਣਕਾਰੀ ਲੈ ਸਕਦੇ ਹੋ ਸਰ।
ਦੋਸਤੋ, ਮੈਂ ਇੱਕ ਵਾਰੀ ਫਿਰ ਤੋਂ ਦੱਸ ਦਿਆਂ, ਇਹ ਮਲਟੀ ਬ੍ਰਾਂਡ ਸ਼ੋਰੂਮ ਹੈ, ਜਿੱਥੇ ਤੁਹਾਨੂੰ ਅਲੱਗ-ਅਲੱਗ ਕੰਪਨੀਆਂ ਦੇ refrigerator, washingmachine, AC, LED, cooler ਸਭ ਕੁਝ ਇੱਥੋਂ ਮਿਲ ਸਕਦਾ ਹੈ ਆਨਲਾਈਨ ਤੋਂ 25 ਤੋਂ 30% ਲੈਸ ਦੇ ਉੱਤੇ। ਤੇ ਦੋਸਤੋ, ਇੱਥੇ ਫੈਸਿਲਿਟੀ ਵੀ ਹੈਗੀ ਹੈ, Personal Loan ਦੀ ਵੀ ਹੈਗੀ ਹੈ, ਜਿਨ੍ਹਾਂ ਦੇ ਕਾਰਡ ਵਗੈਰਾ ਨਹੀਂ ਚੱਲਦੇ। ਤੁਸੀਂ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ abohar ਦੇ ਬਿਜ਼ਨਸ ਵਾਸਤੇ ਅਕਸਰ ਇਸ ਤਰ੍ਹਾਂ ਦੀ ਵੀਡੀਓ ਆਪਾਂ ਬਣਾਉਂਦੇ ਰਹਿੰਦੇ ਹਾਂ। ਉਮੀਦ ਹੈ ਇਸ ਵੀਡੀਓ ਨੂੰ ਤੁਹਾਡਾ ਪਿਆਰ ਮਿਲੇਗਾ। ਐਡਰੈਸ ਇੱਕ ਵਾਰੀ ਫਿਰ ਤੋਂ ਨੋਟ ਕਰ ਲਓ, MG Electronics, Gaushala Road, opposite Sukhmani Hospital, Abohar.